ਇਸ ਤੋਂ ਪਹਿਲੇ ਭਾਗਾਂ ਵਿੱਚ ਅਸੀਂ ਅਵਚੇਤਨ ਮਨ ਦੀ ਸ਼ਕਤੀ ਨਾਲ ਬਿਮਾਰੀਆਂ ਨੂੰ ਠੀਕ ਕਰਨ, ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਅਤੇ ਨਵੀਆਂ ਵਿਗਿਆਨਕ ਖੋਜਾਂ ਦੀ ਹੋਣ ਦੇ ਬਾਰੇ ਵਿੱਚ ਗੱਲ ਕੀਤੀ। ਅੱਜ ਅਸੀਂ ਗੱਲ ਕਰਾਂਗੇ ਕਿ ਕਿਵੇਂ ਇੱਕ ਸਿਰਮੌਰ ਡਾਕਟਰ ਨੇ ਡਾਇਬਟੀਜ਼ ਦੀ ਸਮੱਸਿਆ ਸੁਲਝਾਈ। ਇਹ ਸਮੱਸਿਆ ਉਹਨਾਂ ਨੇ ਆਪਣੇ ਅਵਚੇਤਨ ਮਨ ਦੇ ਸਹਿਯੋਗ ਨਾਲ ਸੁਲਝਾਈ। ਉੱਨੀ ਸੌ ਵੀਹ ਦੇ ਦਹਾਕੇ ਵਿੱਚ ਮਸ਼ਹੂਰ ਕੈਨੇਡਾ ਦੇ ਡਾਕਟਰ ਅਤੇ ਸ਼ੋਧਕਰਤਾ ਡਾਕਟਰ ਫਰੈਡਰਿਕ ਬੈਂਟਿੰਗ ਨੇ ਆਪਣਾ ਧਿਆਨ ਡਾਇਬਟੀਜ਼ ਵੱਲ ਮੋੜਿਆ। ਉਸ ਵੇਲੇ ਤੱਕ ਇਲਾਜ ਵਿਗਿਆਨ ਇਸ ਬਿਮਾਰੀ ਦੀ ਰੋਕ ਦਾ ਕੋਈ ਵੀ ਪ੍ਰਭਾਵੀ ਉਪਾਅ ਨਹੀਂ ਲੱਭ ਸਕਿਆ ਸੀ। ਡਾਕਟਰ ਬੈਂਟਿੰਗ ਨੇ ਇਸ ਵਿਸ਼ੇ ਤੇ ਪ੍ਰਯੋਗ ਕਰਨ ਤੇ ਉਸ ਉੱਪਰ ਉਪਲਬਧ ਅੰਤਰਕੌਮੀ ਸਾਹਿਤ ਦੇ ਅਧਿਐਨ ਵਿੱਚ ਕਾਫੀ ਸਮਾਂ ਲਾਇਆ, ਲੇਕਿਨ ਉਹਨਾਂ ਨੇ ਜਿਹੜਾ ਵੀ ਰਾਹ ਭਾਲਿਆ, ਉਹ ਬੰਦ ਹੀ ਮਿਲਿਆ। ਕਾਫੀ ਲੰਮਾ ਸਮਾਂ ਕੋਸ਼ਿਸ਼ਾਂ ਉਹਨਾਂ ਦੀਆਂ ਜਿਹੜੀਆਂ ਕੀਤੀਆਂ ਗਈਆਂ, ਉਹਨਾਂ ਵੱਲੋਂ ਕੋਸ਼ਿਸ਼ਾਂ ਉਹ ਅਸਫਲ ਰਹੀਆਂ। ਲੰਬੇ ਸਮੇਂ ਬਾਅਦ ਇੱਕ ਰਾਤ ਨੂੰ ਉਹ ਸੌਂ ਗਏ। ਨੀਂਦ ਵਿੱਚ ਅਵਚੇਤਨ ਮਨ ਨੇ ਉਹਨਾਂ ਨੂੰ ਨਿਰਦੇਸ਼ ਦਿੱਤਾ ਕਿ ਉਹ ਕੁੱਤਿਆਂ ਦੀ ਵਿਗੜੀ ਹੋਈ ਪੈਨਕ੍ਰੀਆਟਿਕ ਡਕਟ ਤੋਂ ਅਵਸ਼ੇਸ਼ ਕੱਢ ਲੈਣ। ਇਸ ਪ੍ਰੇਰਣਾ ਨਾਲ ਉਹ ਇਨਸੂਲਿਨ ਦੀ ਖੋਜ ਕਰ ਪਾਏ, ਜਿਹੜੀ ਅੱਜ ਵੀ ਲੱਖਾਂ ਕਰੋੜਾਂ ਲੋਕਾਂ ਦੀ ਵਾਸਤੇ ਮਦਦਗਾਰ ਸਾਬਤ ਹੋ ਰਹੀ ਹੈ। ਧਿਆਨ ਦੇਣ ਵਾਲੀ ਗੱਲ ਹੈ ਕਿ ਡਾਕਟਰ ਬੈਂਟਿੰਗ ਕਾਫੀ ਸਮੇਂ ਤੋਂ ਚੇਤਨ ਮਨ ਨਾਲ ਇਸ ਸਮੱਸਿਆ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਉਹਨਾਂ ਦੇ ਅਵਚੇਤਨ ਮਨ ਨੇ ਇਸ ਦੇ ਅਨੁਰੂਪ ਪ੍ਰਤੀਕਿਰਿਆ ਕੀਤੀ। ਇਸ ਨਾਲ ਇਹ ਨਤੀਜਾ ਨਹੀਂ ਨਿਕਲਦਾ ਕਿ ਤੁਹਾਨੂੰ ਵੀ ਹਮੇਸ਼ਾ ਰਾਤੋਂ ਰਾਤ ਜਵਾਬ ਮਿਲ ਜਾਏਗਾ। ਹੋ ਸਕਦਾ ਹੈ ਜਵਾਬ ਕੁਝ ਸਮਾਂ ਨਾ ਵੀ ਮਿਲੇ, ਪਰ ਫਿਰ ਵੀ ਤੁਸੀਂ ਨਿਰਾਸ਼ ਨਾ ਹੋਵੋ। ਹਰ ਰਾਤ ਸੌਣ ਤੋਂ ਪਹਿਲਾਂ ਸਮੱਸਿਆ ਨੂੰ ਆਪਣੇ ਅਵਚੇਤਨ ਮਨ ਦੇ ਹਵਾਲੇ ਇਸ ਤਰ੍ਹਾਂ ਕਰਦੇ ਰਹੋ ਜਿਵੇਂ ਤੁਸੀਂ ਇਹ ਕੰਮ ਪਹਿਲਾਂ ਕਦੇ ਨਾ ਕੀਤਾ ਹੋਵੇ। ਜੇਕਰ ਸਮਾਧਾਨ ਮਿਲਣ ਵਿੱਚ ਦੇਰੀ ਲੱਗੇ ਤਾਂ ਸੰਭਵ ਹੈ ਤੁਸੀਂ ਇਹ ਸੋਚ ਰਹੇ ਹੋ ਕਿ ਅਵਚੇਤਨ ਮਨ ਨੂੰ ਸੌਂਪਿਆ ਗਿਆ ਸਵਾਲ ਇੰਨਾ ਵੱਡਾ ਹੈ ਕਿ ਉਸ ਨੂੰ ਸੁਲਝਾਉਣ ਵਿੱਚ ਸਮਾਂ ਲੱਗ ਰਿਹਾ ਹੈ। ਇਹ ਕੋਈ ਹੈਰਾਨੀ ਦੀ ਗੱਲ ਨਹੀਂ ਹੈ। ਆਮ ਤੌਰ ਤੇ ਉਹਨਾਂ ਸਾਰਿਆਂ ਨੂੰ ਇਹ ਯਕੀਨ ਹੁੰਦਾ ਹੈ ਕਿ ਸਾਡੀਆਂ ਸਮੱਸਿਆਵਾਂ ਮੁਸ਼ਕਲ ਹਨ। ਜੇਕਰ ਉਹ ਮੁਸ਼ਕਲ ਨਹੀਂ ਹੁੰਦੀਆਂ ਤਾਂ ਉਹ ਸਮੱਸਿਆਵਾਂ ਹੀ ਨਹੀਂ ਹੁੰਦੀਆਂ। ਬਹਰਹਾਲ, ਇਹ ਸੋਚ ਗਲਤ ਹੈ। ਤੁਹਾਡਾ ਅਵਚੇਤਨ ਮਨ ਸਮਾਂ ਅਤੇ ਸਥਾਨ ਦੇ ਬੰਧਨਾਂ ਤੋਂ ਮੁਕਤ ਹੈ। ਇਹ ਯਕੀਨ ਕਰਦਿਆਂ ਸੌਂ ਜਾਵੋ ਕਿ ਤੁਹਾਨੂੰ ਜਵਾਬ ਹੁਣੇ ਮਿਲ ਗਿਆ ਹੈ। ਇਹ ਤਸਦੀਕ ਨਾ ਕਰੋ ਕਿ ਜਵਾਬ ਦਾ ਭਵਿੱਖ ਵਿੱਚ ਇੰਤਜ਼ਾਰ ਕਰਨਾ ਪਵੇਗਾ। ਨਤੀਜੇ ਵਿੱਚ ਆਸਥਾ ਰੱਖੋ।
ਇਸ ਦੇ ਨਾਲ ਹੀ ਅੱਗੇ ਅਸੀਂ ਗੱਲ ਕਰਦੇ ਹਾਂ ਕਿਵੇਂ ਇੱਕ ਵਿਗਿਆਨਿਕ ਸੋਵੀਅਤ ਕੰਸਨਟ੍ਰੇਸ਼ਨ ਕੈਂਪ ਤੋਂ ਦੌੜਿਆ। ਡਾਕਟਰ ਲੋਥਰ ਵਾਨ ਬਲੈਂਕ ਸ਼ਿਮਟ ਪ੍ਰਤਿਭਾਸ਼ਾਲੀ ਇਲੈਕਟ੍ਰੋਨਿਕਸ ਇੰਜੀਨੀਅਰ ਸਨ। ਦੂਜੀ ਸੰਸਾਰ ਜੰਗ ਦੌਰਾਨ ਉਹਨਾਂ ਨੂੰ ਇੱਕ ਸੋਵੀਅਤ ਕੰਸਨਟ੍ਰੇਸ਼ਨ ਕੈਂਪ ਵਿੱਚ ਕੈਦ ਕਰ ਲਿਆ ਗਿਆ। ਉਹ ਆਪਣੇ ਬਚਾਅ ਤੇ ਆਖਰੀ ਆਜ਼ਾਦੀ ਦੀ ਦੌੜ ਲਾਉਣ ਵਿੱਚ ਕਾਮਯਾਬ ਹੋਏ। ਉਹ ਆਪਣੀ ਆਜ਼ਾਦੀ ਦੀ ਦੌੜ ਦਾ ਸਿਹਰਾ ਆਪਣੇ ਅਵਚੇਤਨ ਮਨ ਦੀਆਂ ਸ਼ਕਤੀਆਂ ਨੂੰ ਦਿੰਦੇ ਹਨ। ਡਾਕਟਰ ਲੋਥਾਰ ਦੇ ਮੁਤਾਬਕ ਰੂਸ ਦੀ ਇੱਕ ਕੋਲਾ ਖਦਾਨ ਵਿੱਚ ਯੁੱਧਬੰਦੀ ਸੀ ਅਤੇ ਉਹ ਜੇਲ੍ਹ ਦੇ ਅਹਾਤੇ ਵਿੱਚ ਆਪਣੇ ਚਾਰੇ ਪਾਸੇ ਲੋਕਾਂ ਨੂੰ ਮਰਦਿਆਂ ਦੇਖ ਰਹੇ ਸਨ। ਕਰੂਰ ਪਹਿਰੇਦਾਰ, ਦੰਭੀ ਅਫਸਰ ਅਤੇ ਚਲਾਕ ਅਧਿਕਾਰੀ ਉਹਨਾਂ ਤੇ ਨਜ਼ਰ ਰੱਖ ਰਹੇ ਸਨ। ਥੋੜ੍ਹੇ ਜਿਹੇ ਮੈਡੀਕਲ ਚੈੱਕਅਪ ਤੋਂ ਬਾਅਦ ਹਰ ਕੈਦੀ ਦੇ ਕੋਲੇ ਦਾ ਕੋਟਾ ਤੈਅ ਕਰ ਦਿੱਤਾ ਜਾਂਦਾ ਸੀ। ਉਹ ਦੱਸਦੇ ਹਨ ਕਿ ਉਹਨਾਂ ਦਾ ਕੋਟਾ ਤਿੰਨ ਸੌ ਪਾਉਂਡ ਪ੍ਰਤੀ ਦਿਨ ਸੀ। ਜੇਕਰ ਕੋਈ ਕੈਦੀ ਆਪਣਾ ਕੋਟਾ ਪੂਰਾ ਨਹੀਂ ਕਰਦਾ ਤਾਂ ਉਸ ਨੂੰ ਮਿਲਣ ਵਾਲੇ ਥੋੜ੍ਹੇ ਜਿਹੇ ਰਾਸ਼ਨ ਵਿੱਚ ਵੀ ਕਟੌਤੀ ਕਰ ਲਈ ਜਾਂਦੀ ਸੀ ਅਤੇ ਕੁਝ ਸਮੇਂ ਵਿੱਚ ਹੀ ਉਹ ਕਬਰ ਅੰਦਰ ਪੁੱਜ ਜਾਂਦਾ ਸੀ। ਉਹ ਦੱਸਦੇ ਹਨ ਕਿ ਉਹਨਾਂ ਨੇ ਉੱਥੋਂ ਦੌੜਨ ਤੇ ਧਿਆਨ ਕੇਂਦਰਿਤ ਕਰਨਾ ਸ਼ੁਰੂ ਕਰ ਦਿੱਤਾ। ਉਹ ਲਿਖਦੇ ਹਨ ਕਿ ਮੈਂ ਜਾਣਦਾ ਸੀ ਕਿ ਮੇਰਾ ਅਵਚੇਤਨ ਮਨ ਕਿਸੇ ਨਾ ਕਿਸੇ ਤਰ੍ਹਾਂ ਕੋਈ ਰਾਹ ਲੱਭ ਲਵੇਗਾ। ਜਰਮਨੀ ਵਿੱਚ ਉਹਨਾਂ ਦਾ ਘਰ ਤਬਾਹ ਹੋ ਚੁੱਕਾ ਸੀ, ਪਰਿਵਾਰ ਵੀ ਮਿਟ ਚੁੱਕਾ ਸੀ, ਮਿੱਤਰ ਅਤੇ ਸਾਬਕਾ ਸਹਿਯੋਗੀ ਜਾਂ ਜੰਗ ਵਿੱਚ ਮਾਰੇ ਜਾ ਚੁੱਕੇ ਸਨ ਜਾਂ ਫਿਰ ਕੰਸਨਟ੍ਰੇਸ਼ਨ ਕੈਂਪਾਂ ਵਿੱਚ ਕੈਦ ਸਨ। ਉਹ ਆਪਣੇ ਅਵਚੇਤਨ ਮਨ ਨੂੰ ਕਹਿੰਦੇ ਹਨ ਕਿ ਮੈਂ ਲਾਸ ਏਂਜਲਸ ਪੁੱਜਣਾ ਚਾਹੁੰਦਾ ਹਾਂ ਅਤੇ ਤੁਹਾਨੂੰ ਰਾਹ ਲੱਭਣਾ ਹੈ। ਮੈਂ ਲਾਸ ਏਂਜਲਸ ਦੀਆਂ ਤਸਵੀਰਾਂ ਦੇਖੀਆਂ ਸਨ। ਉਹ ਕਹਿੰਦੇ ਹਨ ਕਿ ਉਹਨਾਂ ਸੜਕਾਂ ਅਤੇ ਇਮਾਰਤਾਂ ਨੂੰ ਬੜੀ ਚੰਗੀ ਤਰ੍ਹਾਂ ਯਾਦ ਸਨ। ਉਹ ਉਹਨਾਂ ਚੀਜ਼ਾਂ ਨੂੰ ਵਾਰ-ਵਾਰ ਯਾਦ ਕਰਨ ਲੱਗੇ। ਹਰ ਦਿਨ, ਹਰ ਰਾਤ ਕਲਪਨਾ ਕਰਦੇ ਸਨ ਕਿ ਉਹ ਵਿਲਸ਼ਾਇਰ ਰੋਡ ਤੇ ਇੱਕ ਅਮਰੀਕੀ ਕੁੜੀ ਨਾਲ ਸੈਰ ਕਰ ਰਹੇ ਹਨ, ਜਿਸ ਨਾਲ ਯੁੱਧ ਤੋਂ ਪਹਿਲਾਂ ਉਹ ਬਰਲਿਨ ਵਿੱਚ ਮਿਲੇ ਸਨ। ਉਹ ਕਲਪਨਾ ਵਿੱਚ ਸਟੋਰਾਂ ਤੇ ਗਏ, ਬੱਸਾਂ ਵਿੱਚ ਯਾਤਰਾ ਕੀਤੀ, ਵੱਖ-ਵੱਖ ਰੈਸਟੋਰੈਂਟਾਂ ਵਿੱਚ ਖਾਣਾ ਖਾਧਾ। ਹਰ ਰਾਤ ਖਾਸ ਤੌਰ ਤੇ ਆਪਣੇ ਆਪ ਨੂੰ ਆਪਣੀ ਕਲਪਨਿਕ ਅਮਰੀਕਾ ਕਾਰ ਵਿੱਚ ਲਾਸ ਐਂਜਲਸ ਦੀਆਂ ਸੜਕਾਂ ਤੇ ਇੱਧਰ ਤੋਂ ਉੱਧਰ ਜਾਂਦੇ ਦੇਖਦੇ ਰਹੇ। ਇਹ ਸਾਰਾ ਕੁਝ ਬੜਾ ਸਪਸ਼ਟ ਅਤੇ ਵਾਸਤਵਿਕ ਬਣਾ ਲਿਆ। ਉਹਨਾਂ ਦੇ ਦਿਮਾਗ ਵਿੱਚ ਇਹ ਤਸਵੀਰਾਂ ਉਨੀਆਂ ਹੀ ਵਾਸਤਵਿਕ ਜਾਂ ਸੁਭਾਵਿਕ ਸਨ ਜਿੰਨਾ ਕਿ ਕੰਸਨਟ੍ਰੇਸ਼ਨ ਕੈਂਪ ਦੇ ਅੰਦਰ ਲੱਗੇ ਦਰਖਤ। ਹਰ ਸਵੇਰ ਪ੍ਰਮੁੱਖ ਪਹਿਰੇਦਾਰ ਲਾਈਨ ਵਿੱਚ ਖੜ੍ਹੇ ਕੈਦੀਆਂ ਨੂੰ ਗਿਣਤੀ ਕਰਦਾ ਸੀ। ਉਹ ਕਹਿੰਦਾ ਸੀ ਇੱਕ, ਦੋ, ਤਿੰਨ ਆਦਿ। ਇੱਕ ਦਿਨ ਜਦੋਂ ਉਹ ਸਤਾਰਾਂ ਨੰਬਰ ਤੇ ਪੁੱਜਿਆ ਤਾਂ ਡਾਕਟਰ ਲੋਥਰ ਉਹਦਾ ਨੰਬਰ ਸਤਾਰਾਂ ਸੀ, ਤਾਂ ਉਹਨਾਂ ਨੂੰ ਵੱਖ ਖੜ੍ਹਾ ਕਰ ਲਿਆ ਗਿਆ। ਇਸ ਵਿਚਕਾਰ ਪਹਿਰੇਦਾਰ ਨੂੰ ਕਿਸੇ ਨੇ ਹੋਰ ਅੱਧੇ ਮਿੰਟ ਲਈ ਬੁਲਾ ਲਿਆ ਤੇ ਵਾਪਸ ਮੁੜਨ ਤੇ ਉਸਨੇ ਗਲਤੀ ਨਾਲ ਅਗਲੇ ਆਦਮੀ ਨੂੰ ਸਤਾਰਾਂ ਨੰਬਰ ਦੇ ਤੌਰ ਤੇ ਗਿਣ ਲਿਆ। ਜਦ ਸ਼ਾਮ ਨੂੰ ਕੈਦੀ ਮੁੜੇ ਤਾਂ ਉਹਨਾਂ ਦੀ ਗਿਣਤੀ ਪੂਰੀ ਨਿਕਲੀ। ਕਿਸੇ ਨੂੰ ਪਤਾ ਨਹੀਂ ਚੱਲਿਆ ਕਿ ਡਾਕਟਰ ਲੋਥਰ ਵਾਪਸ ਨਹੀਂ ਮੁੜੇ ਅਤੇ ਉਹ ਜਾਣਦੇ ਹਨ ਕਿ ਇਹ ਪਤਾ ਲੱਗਣ ਵਿੱਚ ਕਾਫੀ ਦੇਰ ਲੱਗੇਗਾ। ਇਸ ਤਰ੍ਹਾਂ ਉਹ ਬਿਨਾਂ ਪਤਾ ਲੱਗੇ ਹੀ ਕੈਂਪ ਤੋਂ ਬਾਹਰ ਨਿਕਲ ਗਏ ਤੇ ਚੌਵੀ ਘੰਟਿਆਂ ਤਾਈਂ ਪੈਦਲ ਚੱਲਦੇ ਰਹੇ। ਇਸ ਤਰ੍ਹਾਂ ਕਰਦੇ ਕਰਦੇ ਉਹ ਆਪਣੀ ਮੰਜ਼ਿਲ ਲਾਸ ਐਂਜਲਸ ਵਿੱਚ ਪੁੱਜ ਗਏ। ਇਹ ਅਵਚੇਤਨ ਮਨ ਦੇ ਚਮਤਕਾਰ ਹਨ। ਅਵਚੇਤਨ ਮਨ ਵਿੱਚ ਜੋ ਅਸੀਂ ਸੋਚਦੇ ਅਤੇ ਜਿਸ ਤਰ੍ਹਾਂ ਦੀਆਂ ਭਵਿੱਖ ਦੀਆਂ ਤਸਵੀਰਾਂ ਬਣਾਉਂਦੇ ਹਾਂ, ਸਾਡਾ ਭਵਿੱਖ ਵੀ ਉਸੇ ਤਰ੍ਹਾਂ ਦਾ ਹੋ ਜਾਂਦਾ ਹੈ। ਇਸ ਲਈ ਅਵਚੇਤਨ ਮਨ ਵਿੱਚ ਹਮੇਸ਼ਾ ਪੋਜ਼ੀਟਿਵ ਸੋਚ ਨੂੰ ਹੀ ਜਗ੍ਹਾ ਦਿਓ। ਜੋ ਤੁਸੀਂ ਜ਼ਿੰਦਗੀ ਵਿੱਚ ਬਣਨਾ ਚਾਹੁੰਦੇ ਹੋ, ਉਹ ਅਵਚੇਤਨ ਮਨ ਨੂੰ ਸਮਝਾਉਂਦੇ ਰਹੋ। ਹਰ ਦਿਨ, ਹਰ ਰਾਤ ਅਵਚੇਤਨ ਮਨ ਨਾਲ ਪੋਜ਼ੀਟਿਵ ਗੱਲਾਂ ਕਰੋ, ਪੋਜ਼ੀਟਿਵ ਵਿਚਾਰ ਦਿਓ, ਤਾਂ ਕਿ ਤੁਹਾਡੀ ਜ਼ਿੰਦਗੀ ਵਿੱਚ ਪੋਜ਼ੀਟਿਵਿਟੀ ਆ ਸਕੇ। ਧੰਨਵਾਦ।